ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇ ਸਦਾ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਦੇ ਦਿਸ਼ਾ ਨਿਰਦੇਸ਼ੇ ਅਐਚਓ ਕੰਟੋਨਮੈਂਟ ਦੇ ਡੀਐਸਪੀ ਵੈਸਟ ਈਸੀਪੀ ਵੈਸਟ ਸਾਹਿਬ ਸਤਿ ਸ਼੍ਰੀ ਅਕਾਲ ਦਰਸ਼ਨਜੀ ਉਹਨਾਂ ਨੇ 1020 ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ ਨਾਲ ਇੱਕ ਕੰਟੇਨਰ ਵੀ ਫੜਿਆ ਸ਼ੋਕਰੀ ਲੰਡਾ ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹਿਮਰਾਜ ਇਨ੍ਹੀ ਉਮਰ ਕਰੀਬ 43-45 ਸਾਲ ਹੈਗੇ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਐ ਚਾਈਨਾ ਡੋਰ ਕਿਤੇ ਸੇਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ ਉਹਨਾਂ ਨੇ ਐਕਟ ਅਪਨ ਕੀਤਾ ਤੇ ਇਨਫੋਰਮੇਸ਼ਨ ਤੇ ਤੇ 1020 ਗੱਟੂ ਕਬਜ਼ੇ ਚ ਲਿੱਤੇ ਤੇ ਜਿਹੜਾ ਦਵਿੰਦਰ ਸਿੰਘ ਹੈ ਲਾਇਜ਼ ਮੰਟੀ ਐ ਅਰਾਊਂਡ 43 ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ 188 336 ਤੇ 420 ਦਾ ਕੰਟੋਨਮੈਂਟ ਦਾ ਹੀ ਪਹਿਲਾਂ ਵੀ ਇਹਦੇ ਕੋਲੋਂ 100 ਗੱਟੂ ਰਿਕਵਰ ਹੋਏ ਸੀਗੇ ਤੇ ਜਿਹੜਾ ਆਪਣਾ ਹੀਮਰਾਜ ਹੈ ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਗ ਭਾਰਤੀ ਆਫਿਸ ਰਾਮਸੀਰਤ ਤੋਂ ਰੋਡ ਦੇ ਲਾਗੇ ਉੱਥੇ ਇਹ ਗਿਆ ਸਟਾਰ ਕੀਤਾ ਜੀ ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ ਇਹ ਬੋਰੀਵਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਹੇਮਰਾਜ ਇਹ ਆਪਣਾ ਡਰਾਈਵਰ ਹੈਗਾ ਕੰਟੇਨਰ ਦਾ ਜਿਹੜਾ ਅਸ਼ੋਕ ਲੀਨਲੈਂਡ ਦਾ ਡਰਾਈਵਰ